ਵੈਦ ਸਾਹਿਬ, ਅੱਜ ਕੱਲ੍ਹ ਨੀਂਦ ਦੀ ਬੜੀ ਸਮੱਸਿਆ ਆ ਰਹੀ ਹੈ ਲੋਕਾਂ ਨੂੰ। ਇੰਨੀ ਸਮੱਸਿਆ ਨੀਂਦ ਦੀ ਕਿਉਂ ਵੱਧ ਰਹੀ?
ਨੀਂਦ ਦੀ ਸਮੱਸਿਆ ਹੁੰਦੀ ਜਿਹੜੀ ਸਾਡੇ ਦਿਮਾਗ ਦੀ ਖੁਸ਼ਕੀ ਹੁੰਦੀ, ਸਾਰਾ ਦਿਨ ਰੁੱਝੇ ਰਹਿਣਾ, ਸਕਰੀਨ ਜ਼ਿਆਦਾ ਦੇਖਣਾ।
ਅੱਛਾ, ਮੋਬਾਈਲ ਜਾਂ ਸਕਰੀਨ ਦੇਖਣ ਨਾਲ ਵੀ ਖੁਸ਼ਕੀ ਹੁੰਦੀ?
ਜੋਤਿਸ਼ ਤੇ ayurveda
ayurveda ਦਾ ਪ੍ਰੋਪਰ ਰਿਲੇਸ਼ਨ ਆ, ਇਹਨੂੰ ਤੁਸੀਂ ਅਲੱਗ ਨਹੀਂ ਕਰ ਸਕਦੇ, ਕਿਉਂਕਿ ਮਨ ਦੀ ਉਤਪੱਤੀ ਹੈ ਨਾ ਜੇ ਉਹ ਚੰਦਰਮਾ ਤੋਂ ਮੰਨੀ ਗਈ ਹੈ, ਮਨਸੋ ਜਾਤ ਸ਼ਾਹ ਚੰਦਰਮਾ। ਜਿਨ੍ਹਾਂ ਨੂੰ ਲੱਗਦਾ ਕਿ ਯਾਰ ਮੇਰੇ ਕੰਮ ਨਹੀਂ ਬਣਦਾ ਉਹ ਅੱਜ ਤੋਂ ਹੀ ਮੇਰੀ ਗੱਲ ਨੋਟ ਕਰ ਲੈਣ, ਅੱਜ ਤੋਂ ਹੀ ਮਾਤਾ ਦੇ ਪੈਰ ਫੜ ਲੈਣਾ।
ਜੀ,
ਵੈਦ ਸਾਹਿਬ, ਅੱਜ ਕੱਲ੍ਹ ਨੀਂਦ ਦੀ ਬੜੀ ਸਮੱਸਿਆ ਆ ਰਹੀ ਹੈ ਲੋਕਾਂ ਨੂੰ।
ਜੀ।
ਕਈਆਂ ਦੀ ਨੀਂਦ ਇੰਨੀ ਡਿਸਟਰਬ ਹੋ ਜਾਂਦੀ ਹੈ ਬਹੁਤ ਜ਼ਿਆਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਜਾਂ ਕਈਆਂ ਨੂੰ ਮਤਲਬ ਜਿਵੇਂ ਰਾਤ ਨੂੰ ਸੌਂ ਗਏ, ਨੀਂਦ ਡਿਸਟਰਬ ਹੋਣਾ, ਵੀ ਦੋ ਘੰਟੇ ਦੋ ਘੰਟੇ ਆ ਗਈ ਨੀਂਦ ਜੀ ਤੇ ਫੇਰ ਜਾਗ ਆ ਗਈ, ਮਤਲਬ ਨੀਂਦ ਡਿਸਟਰਬ ਰਹਿੰਦੀ ਹੈ।
ਹਾਂ, ਨੀਂਦ ਆਣੀ ਜਾਂ ਦੋ ਘੰਟੇ ਬਾਅਦ।
ਜਾਂ ਕਈਆਂ ਦੀ ਨੀਂਦ ਇੰਨੀ ਕੱਚੀ ਹੁੰਦੀ ਆ ਵੀ ਪਿੰਨ ਡਰੋਪ ਵੀ, ਮਤਲਬ ਮਾੜਾ ਜਿਹਾ ਫਿਰ ਕੋਈ ਆਵਾਜ਼ ਹੁੰਦੀ ਹੈ ਜਦੋਂ ਉਹਨਾਂ ਦੀ ਨੀਂਦ ਖੁੱਲ੍ਹ ਜਾਂਦੀ ਹੈ। ਇੰਨੀ ਸਮੱਸਿਆ ਨੀਂਦ ਦੀ ਕਿਉਂ ਵੱਧ ਰਹੀ?
ਨੀਂਦ ਦੀ ਸਮੱਸਿਆ ਹੁੰਦੀ ਜਿਹੜੀ ਸਾਡੇ ਦਿਮਾਗ ਦੀ ਖੁਸ਼ਕੀ ਹੋ ਗਈ, ਵਾਯੂ ਦੀ ਪ੍ਰਧਾਨਤਾ ਹੋ ਜਾਂਦੀ ਹੈ ਸਾਡੇ ਅੰਦਰ।
ਜੀ।
ਇੱਕ ਤਾਂ ਵਿਚਾਰ ਚੱਲਦੇ ਰਹਿੰਦੇ ਨੇ, ਓਵਰ ਥਾਟਸ, ਉਹਦੇ ਨਾਲ ਇਹ ਸਮੱਸਿਆ ਆ ਜਾਂਦੀ ਹੈ। ਦੂਜਾ ਖੁਸ਼ਕੀ
ਜੀ,
ਦਿਮਾਗ 'ਚ ਖੁਸ਼ਕੀ, ਜਿਵੇਂ ਅਸੀਂ ਸਾਰਾ ਦਿਨ ਰੁੱਝੇ ਰਹਿਣਾ, ਸਕਰੀਨ ਜ਼ਿਆਦਾ ਦੇਖਣਾ।
ਅੱਛਾ, ਇਹਦੇ ਨਾਲ ਖੁਸ਼ਕੀ ਹੁੰਦੀ ਹੈ ਦਿਮਾਗ ਨੂੰ?
ਬਹੁਤ ਜ਼ਿਆਦਾ ਵਾ।
ਅੱਛਾ, ਮੋਬਾਈਲ ਜਾਂ ਸਕਰੀਨ ਦੇਖਣ ਨਾਲ ਵੀ ਖੁਸ਼ਕੀ ਹੁੰਦੀ ਹੈ?
ਨਾ ਜੀ, ਕਿਉਂਕਿ ਜਿਹੜਾ ਸਾਡਾ ਨਰਵਸ ਸਿਸਟਮ ਆ ਨਾ, ਉਹ ਐਕਟਿਵ ਰਹਿੰਦਾ ਬਹੁਤ ਜ਼ਿਆਦਾ। ਤੇ ਇਹ ਵੀ ਕੁਦਰਤ ਦਾ ਹਿਸਾਬ ਆ, ਜਿਵੇਂ ਜਿਵੇਂ ਦਿਨ ਛਿਪ ਗਿਆ ਸਾਡਾ ਨਰਵਸ ਸਿਸਟਮ ਉਹ ਵੀ ਰੈਸਟ 'ਚ ਜਾਂਦਾ ਰਹਿੰਦਾ।
ਹੂੰ ਅੱਛਾ।
ਹਾਂ, ਅਸੀਂ ਸਕਰੀਨ ਦੇਖਣ ਵੇਖਾ, ਉਹ ਜਿਵੇਂ ਸਮਝ ਲਓ ਦੁਪਹਿਰ ਦੇ ਬਾਰਾਂ ਵਜੇ ਤੱਕ ਜਿੰਨਾ ਐਕਟਿਵ ਚਾਹੀਦਾ, ਇੱਕ ਵਜੇ ਚਾਹੀਦਾ, ਉਨਾ ਐਕਟਿਵ ਹੋ ਜਾਂਦਾ।
ਅੱਛਾ, ਜਦੋਂ ਸਕਰੀਨ ਆਪਾਂ ਦੇਖਦੇ ਹਾਂ ਤਾਂ ਜਿਵੇਂ ਦਿਨ 'ਚ ਸਾਡਾ ਨਰਵਸ ਸਿਸਟਮ ਐਕਟਿਵ ਆ, ਤਾਂ ਉਹ ਰਾਤ ਨੂੰ ਵੀ ਉਨਾ ਹੀ ਐਕਟਿਵ ਹੋਣਾ, ਜਦ ਕਿ ਕੁਦਰਤ ਦਾ ਸਿਧਾਂਤ ਆ ਕਿ ਉਹਨੂੰ ਰੈਸਟ 'ਚ ਜਾਣਾ ਚਾਹੀਦਾ। ਅੱਛਾ ਜੀ।
ਸੋ ਇਹਦੇ ਲਈ ਫਿਰ ਇੱਕ ਤਾਂ ਮਾਲਿਸ਼ ਹੀ ਜ਼ਰੂਰੀ ਹੈ।
ਅੱਛਾ, ਮਾਲਿਸ਼ ਨਾਲ ਹੋ ਸਕਦਾ ਠੀਕ?
ਬਹੁਤ ਫਰਕ ਪੈਂਦਾ ਉਹ ਤੇ ਦੀ ਮਾਲਿਸ਼ ਹੈ ਰੂਹ ਨਾਲ ਕੀਤੀ ਜਾਵੇ, ਦਿਮਾਗ ਨੂੰ ਖੁਸ਼ਕੀ ਚੱਕੀ ਜਾਂਦੀ।
ਤੇ
ਨਹੀਂ ਹੁਣ ਆਪਾਂ ਆਟਾ ਤੁਸੀਂ ਬਾਹਰ ਹਵਾ ਚੱਲਦੀ ਹੈ ਪਾਣੀ ਜਿਵੇਂ ਅਸੀਂ ਚਵਾਈ ਦੀ ਮੈਂ ਦੱਸਿਆ ਪ੍ਰਧਾਨਤਾ, ਉਹ ਵੀ ਬਾਹਰ ਹਵਾ ਚੱਲਦੀ ਹੈ, ਤੁਸੀਂ ਆਟਾ ਰੱਖ ਦੋ ਲਿਆ ਕੇ ਉੜ ਜੂ।
ਜੀ, ਹੂੰ
ਉਹੀ ਆਟੇ ਨੂੰ ਗੁੰਨ ਕੇ ਰੱਖ ਦੋ, ਤਾਵਟ ਆ ਗਈ, ਉਹਦੇ ਚ ਉੱਗੂਗਾ ਨਹੀਂ।
ਅੱਛਾ, ਬਦਾਮ ਰੋਗਨ ਨੇ ਤਰਾਵਟ ਲੈ ਜੀ,
ਤਰਾਵਟ ਲੈ ਹੋਈ ਤਾਂ ਖੁਸ਼ਕੀ ਦੂਰ ਹੋਣੀ ਸ਼ੁਰੂ ਹੋ ਜਾਣੀ, ਤੁਹਾਨੂੰ ਨੀਂਦ ਆਊਗੀ, ਨੱਕ 'ਚ ਬਦਾਮ ਰੋਗਨ ਪਾ।
ਜੀ ਹਾਂ, ਇਹ ਇੱਕ ਚੀਜ਼ ਹੋਰ ਇਹਦੇ ਨਾਲ ਜੁੜਦੀ ਹੈ ਵੈਦ ਜੀ, ਜਿਹੜੇ ਵਿਚਾਰ ਨੇ ਨਾ, ਜਦੋਂ ਤੁਸੀਂ ਮੋਬਾਈਲ ਦੇਖਣ ਲੱਗ ਗਏ ਰਾਤ ਨੂੰ, ਜਾਂ ਤੁਸੀਂ ਟੀ ਵੀ ਦੇਖਣ ਲੱਗ ਗਏ, ਕੋਈ ਫਿਲਮ ਦੇਖਣ ਲੱਗ ਗਏ, ਜਾਂ ਕਿਸੇ ਨਾਲ ਗੱਲਾਂ ਕਰਨ ਲੱਗ ਗਏ, ਉਹ ਵਿਚਾਰ ਐਕਟਿਵ ਹੋ ਜਾਂਦੇ ਨੇ, ਮਨ ਐਕਟਿਵ ਹੋ ਜਾਂਦਾ।
ਹਾਂਜੀ, ਮਨ ਦੀ ਮਨ ਦੀ ਸ਼ਾਂਤੀ ਲਈ ਤਾਂ ਨਾ ਤੁਸੀਂ ਕੋਈ ਮਨ ਦੀ ਸ਼ਾਂਤੀ ਇੱਦਾਂ ਦਾ ਕੁਛ ਹੋ ਜਾਵੇ
ਜੋਤਿਸ਼ ਦੇ ਹਿਸਾਬ ਨਾਲ ਜਿਹੜਾ ਮਨ ਆ ਨਾ ਜਾਂ ayurveda ਦਾ ਜਦੋਂ ਆਪਾਂ ਸਿਧਾਂਤ ਪੜ੍ਹਾਂਗੇ
ਜੀ, ਜੀ,
ਮਨ ਦੀ ਉਤਪਤੀ ਹੈ ਨਾ ਜਿਹੜੀ, ਉਹ ਚੰਦਰਮਾ ਤੋਂ ਮੰਨੀ ਗਈ ਹੈ। ਮਨਸੋ ਜਾਤ ਸ਼ਾਹ ਚੰਦਰਮਾ, ਮਤਲਬ ਮਨ ਜਿਹੜਾ ਉਤਪੰਨ ਹੋਇਆ ਉਹ ਚੰਦਰਮਾ ਤੋਂ ਉਤਪੰਨ।
ਚਲੋ, ਅੱਛਾ, ਚੰਦਰਮਾ ਦਾ ਸ਼ਾਮਾ ਨਹੀਂ ਅੱਛਾ,
ਮਨ ਚੰਦਰਮਾ ਬਹੁਤ ਚੰਚਲ ਗ੍ਰਹਿ ਆ, ਸਭ ਤੋਂ ਐਕਟਿਵ ਗ੍ਰਹਿ ਹਾਂ, ਸਭ ਤੋਂ ਫਾਸਟ ਪਲੈਨਟ, ਸਭ ਤੋਂ ਫਾਸਟ ਮੂਵਿੰਗ ਪਲੈਨਟ ਆ ਕੋਈ ਤਾਂ ਉਹ ਅਕੋਰਡਿੰਗ ਟੂ astrology ਤੇ ayurveda ਸਭ ਤੋਂ ਫਾਸਟ।
ਚੰਦਰਮਾ। ਚੰਦਰ, ਅੱਛਾ ਅੱਛਾ, ਤਾਂ ਫਿਰ ਇਹਨਾਂ ਨੂੰ ਦਿਮਾਗੀ ਪਰੇਸ਼ਾਨੀ ਹੁੰਦੀ ਆ ਆਮ ਲੋਕਾਂ ਜੀ, ਕਿਸੇ ਨੂੰ ਡਿਪਰੈਸ਼ਨ ਹੋ ਜਾਂਦਾ, ayurveda ਨਾਲ ਤਾਂ ਚਲੋ ਹੈ ਹੀ ਹੈ ਨਾ, ਮੰਨਦੇ ਲੋਕ ਨੇ ਤਾਂ ਫਿਰ ਜੋਤਿਸ਼ 'ਚ ਕੀ ਮੰਨਿਆ ਜਾਂਦਾ ਜੀ?
ਜੀ। ਦੇਖੋ, ਜੋਤਿਸ਼ 'ਚ ਦੋ ਚੀਜ਼ਾਂ ਨੇ, ਚੰਦਰਮਾ ਤਾਂ ਡਿਸਟਰਬ ਹੋਊਗਾ ਹੀ।
ਜੀ, ਓਕੇ,
ਜੇ ਮਤਲਬ ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਆ, ਉਹਦਾ ਚੰਦਰਮਾ ਪਲੈਨਟ ਤਾਂ ਕੁੰਡਲੀ ਦੇ ਵਿੱਚ ਖਰਾਬ ਹੋਊਗਾ ਹੀ।
ਬਿਲਕੁਲ।
ਸੈਕਿੰਡ, ਉਹਨਾਂ ਦਾ ਸ਼ਨੀ ਜਾਂ ਰਾਹੂ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਆ, ਕਿਉਂਕਿ ਸ਼ਨੀ ਹੈ ਜਿਹੜਾ, ਹੁਣ ਜਦੋਂ ਆਪਾਂ ਇਹਨੂੰ ayurveda ਨਾਲ ਜੋੜਾਂਗੇ, ਵਾਯੂ ਦਾ ਕਾਰਕ।
ਅੱਛਾ, ਹੂੰ, ਵਾਯੂ ਦਾ ਕਾਰਕ। ਮੈਂ ਤਾਂ ਉਹ ਨਹੀਂ, ਮੈਂ ਉਹੀ ਸੁਣ ਰਿਹਾ ਸੀਗਾ, ਹੁਣ ਸਮਝ ਰਿਹਾ ਗੱਲ ਵੀ ayurveda ਤੇ ਜੋਤਿਸ਼ ਕਿੰਨਾ ਰਿਲੇਟਡ ਆ। ਜਿਵੇਂ ਹੁਣ ਮਨ ਦੇ ਰੋਗਾਂ ਲਈ ਅਸੀਂ ਮੋਤੀ ਪਿਸਤੀ ਆਮ ਦਿੰਦੇ ਹਾਂ,
ਹਾਂ, ਹੁਣ ਦੇਖੋ
ਚੰਦਰਮਾ ਤੋਂ ਦੀ ਹੁੰਦੀ ਹੈ ਮੋਤੀ ਤੇ ਪਾਣੀ ਦਾ ਅੰਸ਼ ਆ ਉਹਦੇ ਵਿੱਚ,
ਮੋਤੀ ਦੀ ਮੋਤੀ ਨੂੰ ਵੀ ਚੰਦਰਮਾ ਦਾ ਹੀ ਅੰਸ਼ ਮਾਨੇ
ਕਿਆ ਬਾਤ, ਜੋਤਿਸ਼ ਦੇ
ਅਕੋਰਡਿੰਗ ਟੂ ਜੋਤਿਸ਼। ਤਾਂ ਹੀ ਤਾਂ ਕਈਆਂ ਨੇ ਹੁਣ ਤੁਸੀਂ ਦੇਖੋਗੇ ਨਾ ਮੋਤੀ ਪਾਇਆ ਹੁੰਦਾ।
ਹਾਂ, ਕਈਆਂ ਨੂੰ ਸ਼ਾਂਤੀ ਵਾਸਤੇ ਮੋਤੀ ਊਂ ਪਵਾ ਦਿੰਦੇ ਨੇ।
ਹਾਂ, ਪਰ
ਮੈਂ ਤਾਂ ਹੱਸਦਾ ਹੁੰਦਾ ਕਈ ਵਾਰੀ ਵੀ ਤੂੰ ਇਹਦੀ ਪਿਸਤੀ ਬਣਾ ਕੇ ਖਾ ਲਾ ਮੋਤੀ ਮੋਤੀ ਪਿਸਤੀ।
ਆ ਪਿਸਤੀ ਦੇਖੋ ਉਨਾ ਹੀ ਕੰਮ ਕਰਦੀ, ਉਹ ਤਾਂ ਵੱਧ ਕੰਮ ਕਰਦਾ ਉਹਨੂੰ ਮਾਨਸਿਕ ਸ਼ਾਂਤੀ ਲਈ।
ਸਹੀ ਗੱਲ
ਹਾਂ, ਤੁਸੀਂ ਗੱਲ ਕਰ ਰਹੇ ਸੀ ਵੀ ਜਿਹੜੀ ਮਨ ਦੀ ਸ਼ਾਂਤੀ ਹੈ, ਮਨ ਦੀ ਸ਼ਾਂਤੀ ਲਈ ਸਭ ਤੋਂ ਵਧੀਆ ਤਾਂ ਤਰੀਕਾ ਇਹ ਹੈ ਕਿ ਤੁਸੀਂ ਪਾਣੀ ਦਾ ਪ੍ਰਯੋਗ ਆਪਣੀ ਲਾਈਫ 'ਚ ਵਧਾ ਦਿਓ।
ਜੀ, ਪਾਣੀ ਪੀਣਾ ਸ਼ੁਰੂ
ਪਾਣੀ ਪੀਣਾ ਸ਼ੁਰੂ, ਜਾਂ ਕਿਸੇ ਝਰਨੇ ਦੇ ਨੇੜੇ ਬੈਠੋ, ਜਾਂ ਇਸ਼ਨਾਨ ਕਰਨ ਵੇਲੇ ਤੁਸੀਂ ਬਿਲਕੁਲ ਐ ਸ਼ਾਂਤ ਚਿੱਤ ਹੋ ਕੇ ਸਿਰ ਦੇ ਵਿੱਚ ਪਾਣੀ ਪਾਓ।
ਹੂੰ
ਇਹ ਤੁਸੀਂ ਇੱਕ ਦਿਨ 'ਚ ਨਹੀਂ, ਇਹ ਥੋੜ੍ਹੇ ਦਿਨਾਂ 'ਚ ਤੁਹਾਨੂੰ ਰਿਜ਼ਲਟ ਦਸ ਤੋਂ ਪੰਦਰਾਂ ਦਿਨ 'ਚ, ਵੀਹ ਦਿਨ 'ਚ ਤੁਸੀਂ ਦੇਖੋਗੇ ਕਿ ਰਿਜ਼ਲਟ ਤੁਹਾਨੂੰ ਆਉਂਦਾ ਹੈ।
ਬਿਲਕੁਲ। ਉਹ ਸਭ ਤੋਂ ਸੌਖਾ ਉਪਾਅ ਕਿਹੜਾ ਜਿਹੜੇ ਲੋਕਾਂ ਨੂੰ ਮਨ ਦੀ ਸ਼ਾਂਤੀ ਜਿਹਨਾਂ ਦੀ ਖਰਾਬ ਹੋ ਜਾਂਦੀ ਹੈ, ਡਿਪਰੈਸ਼ਨ ਜਿਹੜੇ ਜਾਂ ਹੋ ਜਾਵੇ, ਸੌਖਾ ਜਿਹਾ ਸਰਲ ਜਿਹਾ ਜਿਹੜਾ ਬੰਦਾ ਘਰੇ ਕਰ ਸਕਦਾ?
ਉਹ ਫਿਰ ਗਤੀ ਸਵਾਸਾਂ ਸਵਾਸਾਂ ਜਦੋਂ ਤੁਸੀਂ ਪੈ ਗਏ ਜਾਂ ਸਵੇਰੇ ਤੁਸੀਂ ਉੱਠਦੇ ਹੋ, ਸਵਾਸ ਦੀ ਗਤੀ 'ਤੇ ਧਿਆਨ ਦਿਓ। ਹੌਲੀ ਹੌਲੀ ਇਹ ਸੋਚੋ ਵੀ ਮੈਂ ਜਿਹੜਾ ਮੇਰਾ ਮਨ ਆ ਉਹ ਸ਼ਾਂਤ ਹੁੰਦਾ ਜਾ ਰਿਹਾ, ਮੈਂ ਰਿਲੈਕਸ ਹੋ ਰਿਹਾ।
ਹੂੰ
ਦੂਜੀ ਚੀਜ਼ ਜਿਹੜਾ ਖਾਣਾ, ਵੈ ਜੀ ਜਿਹੜਾ ਖਾਣਾ ਆ ਖਾਣਾ ਵੀ ਜਦੋਂ ਅਸੀਂ ਖਾਂਦੇ ਹਾਂ, ਜਿੰਨੀ ਸ਼ਾਂਤੀ ਦੇ ਨਾਲ ਬੈਠ ਕੇ ਅਸੀਂ ਖਾਣਾ ਖਾਵਾਂਗੇ, ਓਨਾ ਸਾਡਾ ਮਨ ਸ਼ਾਂਤ ਹੋਊਗਾ।
ਹੂੰ ਜੀ, ਹੂੰ ਹੂੰ ਉਹ ਤਾਂ ਨੈਚੁਰਲੀ ਅੰਨਮਈ ਕੋਸ਼ ਜਿੱਦਾਂ ਦਾ ਅਸੀਂ ਪਰੋਸਾਂਗੇ ਨਾ
ਅੰਨਮय ਕੋਸ਼ ਹੈ। ਤੁਸੀਂ ਹਾਂ, ਇੱਕ ਚੀਜ਼ ਹੋਰ ਨੋਟ ਕਰਿਓ, ਜਿਹੜੇ ਡਿਪਰੈਸ਼ਨ ਦੇ ਮਰੀਜ਼ ਨੇ, ਐਂਜ਼ਾਇਟੀ ਦੇ ਮਰੀਜ਼ ਨੇ, ਉਹ ਖਾਣੇ ਨੂੰ ਫਾਸਟ ਫਾਸਟ
ਜੀ, ਕਾਹਲੀ 'ਚ ਖਾਂਦੇ ਨੇ। ਉਹ ਤਾਂ ਮੈਂ ਕਹਿਣਾ ਵੀ ਤੁਹਾਡਾ ਖਾਣਾ ਡਾਈਜੈਸਟਿਵ ਸਿਸਟਮ ਦਾ ਪ੍ਰਭਾਵਿਤ ਹੋਇਆ ਜੀ।
ਪ੍ਰਭਾਵਿਤ ਹੋਊਗਾ ਨੈਚੁਰਲੀ ਆ। ਹੁਣ ਦੇਖੋ ਵਾਯੂ ਪ੍ਰਭਾਵਿਤ ਹੋ ਜਾਣੀ ਹੈ, ਜੇ ਤੁਸੀਂ ਜੋਤਿਸ਼ ਦੀ ਗੱਲ ਕਰੋਗੇ ਤਾਂ ਸ਼ਨੀ ਪ੍ਰਭਾਵਿਤ ਆ। ਸੋ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਧਿਆਨ ਰਿਲੇਸ਼ਨ।
ਜਿਹੜਾ ਮਤਲਬ ਰਿਲੇਸ਼ਨ ਆ। ਹਾਂ, ਜੋਤਿਸ਼ ਤੇ ayurveda
ayurveda ਦਾ ਪ੍ਰੋਪਰ ਰਿਲੇਸ਼ਨ ਆ, ਇਹਨੂੰ ਤੁਸੀਂ ਅਲੱਗ ਨਹੀਂ ਕਰ ਸਕਦੇ, ਕਿਉਂਕਿ ਜਦੋਂ ਜੋਤਿਸ਼ ਦੀ ਤੁਸੀਂ ਗੱਲ ਕਰਦੇ ਹੋ ਜਾਂ ayurveda ਦੀ ਗੱਲ ਕਰਦੇ ਹੋ, ਪੁਰਾਣੇ ਸਮੇਂ ਦੇ ਵਿੱਚ ਰਿਸ਼ੀ ਮੁਨੀ ਜਦੋਂ ਜੜੀਆਂ ਬੂਟੀਆਂ ਲੈ ਕੇ ਆਉਂਦੇ ਸੀ, ਉਹਨਾਂ ਨੂੰ ਇੱਕ ਦਿਨ ਪਹਿਲਾਂ ਨਿਯੋਤਾ ਦਿੰਦੇ ਸੀ।
ਬਿਲਕੁਲ ਬਿਲਕੁਲ, ਉਹ ਤਾਂ ਹੈ ਹੀ, ਉਹ ਤਾਂ ਅੱਜ ਵੀ ਆ।
ਅੱਜ ਵੀ।
ਜਾ ਕੇ ਪ੍ਰਾਰਥਨਾ ਕਰਦੇ ਆ। ਮੈਂ ਪੁੱਟਣ ਦਾ ਇਕੱਠਾ ਕਰਨਾ ਸੀਗਾ ਸਾਰਾ, ਦੋਨੋਂ ਪੁੱਛ ਕੇ ਮੈਂ ਵੀ ਕਿਹੜੇ ਸਮੇਂ 'ਚ ਜਾਣਾ।
ਹਾਂ, ਉਹ ਉਹ ਜਿਹੜਾ ਨਕਸ਼ਤਰ ਆ, ਜਿਹੜੀ ਜੜੀ ਬੂਟੀ ਲਈ ਆ, ਉਹ ਉਹਦੇ ਅਕੋਰਡਿੰਗ ਚੱਲਦਾ।
ਸੋ ਇਹ ਨਕਸ਼ਾ ਤਾਂ ਇਹ ਦੱਸਿਆ ਸੀ ਵੀ ਧਿਆਨ ਚਾਰ।
ਹਾਂ, ਮੁੱਖ ਨਕਸ਼ਤਰ ਚ ਸ- ਕਿਸੇ ਵੀ ਜੜੀ ਬੂਟੀ ਨੂੰ ਲਿਆਉਣਾ ਹੋਵੇ, ਸਭ ਤੋਂ ਬੈਸਟ ਨਕਸ਼ਤਰ ਆ।
ਹਾਂ।
ਤੇ ਮਤਲਬ ਇਹ ਜਦੋਂ ਆਪਾਂ ਇਹ ਜਿਹੜੀ ਸਾਇੰਸ ਆ ਨਾ, ਇਹ ਆਪਸ ਦੇ ਵਿੱਚ ਇੰਨੀ ਇੰਟਰਕਨੈਕਟਡ ਆ ਵੀ ਤੁਸੀਂ ਇਹਨੂੰ ਵੱਖਰਾ ਕਰਕੇ ਸੋਚ ਹੀ ਨਹੀਂ ਸਕਦੇ।
ਹੂੰ
ਸੋਚ ਵਾਸਤੂ ਦੀ ਗੱਲ ਕਰਾਂਗੇ ਵਾ- ਹੁਣ ਦੇਖੋ ਇੱਕ ਚੀਜ਼ ਹੋਰ ਵੈਦ ਜੀ, ਜਿਹੜੇ ਪੇਸ਼ੈਂਟ ਦੀ ਮਨ ਦੀ ਸ਼ਾਂਤੀ ਖਰਾਬ ਹੋ ਗਈ,
ਹੂੰ ਜੀ ਹੂੰ ਕੋਈ ਮਨ ਦਾ ਰੋਗ ਆ, ਆ,
ਮਨ ਦਾ ਰੋਗ ਆ, ਡਿਪਰੈਸ਼ਨ ਵਿਚਾਰ ਚੱਲਦੇ ਰਹਿੰਦੇ ਨੇ ਕਈ ਦੇਖੋ ਤੁਸੀਂ ਕਈਆਂ ਨਾਲ ਗੱਲ ਕਰੋਗੇ, ਉਹ ਕੀ ਹੋਊਗਾ, ਤੁਸੀਂ ਗੱਲ ਕਰ ਰਹੇ ਹੋ, ਉਹ ਤੁਹਾਨੂੰ ਦੁਬਾਰਾ ਪੁੱਛ, ਅੱਛਾ, ਉਹਨਾਂ ਦਾ ਧਿਆਨ ਨਹੀਂ
ਜੀ। ਹੂੰ। ਧਿਆਨ ਨਹੀਂ ਹੁੰਦਾ, ਧਿਆਨ ਇਕਾਗਰਤਾ ਖਤਮ
ਇਕਾਗਰਤਾ ਖਤਮ ਹੋ ਗਈ। ਜਿੱਥੇ ਇਕਾਗਰਤਾ ਖਤਮ ਹੋ ਗਈ, ਉੱਥੇ ਤੁਸੀਂ ਇਹ ਸੌ ਚੋਂ ਨੜਿੰਨਵੇਂ ਲੋਕਾਂ ਦਾ ਇਹ ਦੇਖੋਗੇ, ਉਹਨਾਂ ਦੇ ਅਕੋਰਡਿੰਗ ਟੂ ਵਾਸਤੂ ਉਹਨਾਂ ਦਾ ਨਾਰਥ ਵੀ ਖਰਾਬ।
ਓਕੇ
ਨਾਰਥ ਵੀ ਚੰਦਰਮਾ ਦੀ ਦਿਸ਼ਾ।
ਅੱਛਾ, ਨਾਰਥ ਚੰਦਰਮਾ
ਚੰਦਰਮਾ ਦੀ ਦਿਸ਼ਾ।
ਨਾਰਥ ਜਿਹੜਾ ਸਾਡੇ ਘਰ ਦਾ ਨਾਰਥ, ਜੇ ਹੁਣ ਅਸੀਂ ਘਰੇ ਰਹਿੰਦੇ ਆ ਸਾਡੇ ਨਾਰਥ 'ਚ ਕੋਈ ਇਦਾਂ ਦੀ ਚੀਜ਼ ਬਣੀ ਹੋਈ ਹੈ ਜਿਹੜੀ ਡਿਸਟਰਬ ਕਰਦੀ ਹੈ?
ਘਰ ਦਾ ਨਾਰਥ। ਜੀ, ਸਭ ਤੋਂ ਸਭ ਤੋਂ ਪਹਿਲਾਂ ਤਾਂ ਤੁਸੀਂ ਨਜ਼ਰ ਮਾਰੋਗੇ, ਤੁਹਾਡੇ ਜਿਹੜਾ ਨਾਰਥ, ਜਿਹਨੂੰ ਪੰਜਾਬੀ ਭਾਸ਼ਾ 'ਚ ਪਹਾੜ ਵਾਲੀ ਦਿਸ਼ਾ ਵੀ ਕਿਹਾ ਜਾਂਦਾ, ਜਿੱਧਰੋਂ ਤੁਹਾਡਾ ਸਨਰਾਈਜ਼ ਹੁੰਦਾ, ਉਹ ਤੋਂ ਜਸਟ ਤੁਸੀਂ ਲੈਫਟ ਸਾਈਡ ਦੇਖੋਗੇ ਤਾਂ ਤੁਹਾਡੀ ਨਾਰਥ ਆ। ਤੁਸੀਂ ਦੇਖੋ ਉਧਰ ਕੋਈ ਰੈੱਡ ਕਲਰ ਤਾਂ ਨਹੀਂ ਹੋਇਆ ਵਾ, ਜਾਂ ਉਧਰ ਤੁਹਾਡੇ ਖਰਾਬ ਕੋਈ ਸਮਾਨ ਤਾਂ ਨਹੀਂ ਪਿਆ, ਜਾਂ ਉਧਰ ਟਾਇਲਟ ਤਾਂ ਨਹੀਂ ਹੈ ਬਣਿਆ ਹੋਇਆ ਤੁਹਾਡੇ। ਉਹਨਾਂ ਦੀਆਂ ਅਲੱਗ-ਅਲੱਗ ਰੈਮਡੀਜ਼ ਹੈਗੀਆਂ ਨੇ, ਪਰ ਮੈਂ ਤਾਂ ਆਪਾਂ ਉੱਥੇ ਨੇੜੇ ਲੈ ਕੇ, ਕਿਉਂਕਿ ਬਹੁਤ ਲੰਬਾ ਹੋ ਜਾਊਗਾ ਵਿਸ਼ਾ ਜੇ ਆਪਾਂ ਵਾਸਤੂ ਤੇ ਜੋਤਿਸ਼ ਤੇ ਸਾਰਿਆਂ ਤੇ ਗੱਲ ਕਰਨ ਲੱਗੇ।
ਜੀ ਜੀ
ਪਰ ਉਹਨਾਂ ਦਾ ਤੁਸੀਂ ਖਾਸ ਕਰਕੇ ਦੇਖਿਓ ਵੀ ਜਿਹੜੇ ਮਾਨਸਿਕ ਐਂਜ਼ਾਇਟੀ ਜਾਂ ਰੋਗਾਂ ਤੋਂ ਪਰੇਸ਼ਾਨ ਨੇ, ਵਿਚਾਰ ਚੱਲਦੇ ਰਹਿੰਦੇ ਨੇ, ਜਿਨ੍ਹਾਂ ਦੀ ਨੀਂਦ ਡਿਸਟਰਬ ਆ,
ਜੀ
according to Ayurveda, according to Jyotish, according to Vastu, ਉਹਨਾਂ ਦੀ ਨਾਰਥ ਦਿਸ਼ਾ ਖਰਾਬ ਆ। ਤਾਂ ਹੀ ਤਾਂ ਆਪਾਂ ਕਹਿੰਦੇ ਆ ਵੀ ਤੁਸੀਂ ਆਪਣੀਆਂ ਜਿਹੜੀਆਂ ਦਵਾਈਆਂ ਨੇ ਨਾਰਥ, ਉੱਤਰ ਦਿਸ਼ਾ।
ਹਾਂ, ਆਮ ਦੱਸ ਦਿੰਦੇ ਮਰੀਜ਼ਾਂ।
ਕਿਉਂ? ਇਹਦਾ ਕਾਰਨ ਸਮਝੋ ਨਾ, ਨਾਰਥ ਚੰਦਰਮਾ ਦੀ ਦਿਸ਼ਾ।
ਜੀ।
ਅੰਮ੍ਰਿਤ ਕੌਣ ਦਿੰਦਾ?
ਚੰਦਰਮਾ।
ਜਦੋਂ ਫਸਲ ਨੇ ਪੱਕਣਾ, ਇਕੱਲੇ ਸੂਰਜ ਨੇ ਥੋੜੀ ਉਹਨੂੰ ਪਹਿਲਾਂ
ਜੀ। ਨਹੀਂ ਨਹੀਂ, ਉਹ ਤਾਂ ਨੈਚੁਰਲੀ ਹੈ। ਸੌ ਤੇ ਸੌਮੇ ਸੌਮੇ ਇਹਨੇ ਕਰਨਾ, ਰਸ ਇਹਨੇ ਭਰਨਾ।
ਰਸ ਭਰ
ਚੰਦਰਮਾ ਘੱਟ ਪਵੇ ਤਾਂ ਕਣਕ ਤੋਂ ਦਾ ਰਸ ਨਹੀਂ ਭਰਿਆ ਜਾਂਦਾ, ਨਾ ਨਹੀਂ ਵੱਡਾ ਹੁੰਦਾ।
ਨਹੀਂ। ਹਾਂ ਬਿਲਕੁਲ। ਅੱਗੇ ਸਿਆਣੇ ਕਹਿੰਦੇ ਸੀ ਵੀ ਜਿੰਨਾ ਕੋਰਾ ਪਊਗਾ, ਜਿੰਨੀ ਠੰਡ ਪਊਗੀ, ਝਾੜ ਓਨਾ ਵਧੀਆ, ਓਨਾ ਵਧੀਆ ਕਣਕ ਦਾ। ਇਹ ਸਾਰੀਆਂ ਇੰਟਰਕਨੈਕਟਡ ਗੱਲਾਂ ਨੇ, ਇਹਨਾਂ ਨੂੰ ਸਮਝਣ ਦੀ ਲੋੜ ਆ। ਜਿਵੇਂ ਜਿਵੇਂ ayurveda ਨਾਲ ਲੋਕ ਜੁੜਦੇ ਜਾ ਰਹੇ ਨੇ, ਲੋਕਾਂ ਦਾ ਇੰਟਰਸਟ ਵੀ ਇਹਦੇ ਚ ਬਣਦਾ।
ਸੋ ਤੁਸੀਂ ਹੁਣ ਮੈਂ ਤਾਂ ਇਹ ਕਹੂੰਗਾ ਵੀ ਨੀਂਦ ਵਾਸਤੇ ਕੋਈ ਵਧੀਆ ਜਿਹਾ ਇੱਕ ਅੱਧਾ
ਹਾਂ, ਨਿਊਜ਼ ਇਹ ਤਾਂ ਮੈਂ ਜਾਵਾਂ ਹੀ ਸੌਖਾ ਦੱਸਦਾ ਤੁਹਾਨੂੰ।
ਜੀ।
ਅਸ਼ਵਗੰਧਾ ਆਮ ਹੀ ਲੋਕਾਂ ਨੂੰ ਪਤਾ। ਅਸ਼ਵਗੰਧਾ ਬੂਟੀ ਲੈ ਲੈਣੀ ਪੰਜਾਹ ਗ੍ਰਾਮ ਪੰਜਾਹ ਗ੍ਰਾਮ ਬ੍ਰਹਮੀ ਲੈ ਤੇ ਪੰਜਾਹ ਗ੍ਰਾਮ ਪੁਸਤਕ ਦੋਸ਼, ਦਿਮਾਗ ਦਾ ਝਾੜੂ ਵੀ ਇਹਨੂੰ ਕਿਹਾ ਜਾਂਦਾ।
ਜੀ, ਜੀ, ਅੱਛਾ, ਉਸ ਤੋਂ ਦੂਸਰੇ ਨੂੰ ਦਿਮਾਗ ਦਾ ਝਾੜੂ।
ਹਾਂ, ਉਹ ਸ਼ੇਪ ਵੀ ਉਹਦੀ ਝਾੜੂ ਵਰਗੀ, ਛੋਟੇ ਛੋਟੇ ਏਡੀ ਨਿੱਕੇ ਬੂਟੀ ਹੁੰਦੀ ਹੈ, ਝਾੜੂ ਵਰਗੀ ਬਣੀ ਹੁੰਦੀ ਹੈ, ਫੁੱਲ ਝਾੜੂ ਬੋਲਦੇ।
ਅੱਛਾ, ਉਹ ਤਾਂ ਹੀ ਦਿਮਾਗ ਦਾ ਝਾੜੂ
ਕਹਿੰਦੇ, ਝਾੜੂ ਕਹਿੰਦੇ ਨੇ ਯਾਰ ਤਿੰਨੇ ਚੀਜ਼ਾਂ ਲੈ ਲਈਆਂ ਉਹਦੇ ਚ ਸਰਪਗੰਧਾ ਪਾ ਲਓ ਦਸ ਗ੍ਰਾਮ,
ਜੀ। ਜੀ, ਦਸ ਗ੍ਰਾਮ ਸਰਪਗੰਧਾ, ਬਾਕੀ ਤਿੰਨੇ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ,
ਪੰਜਾਹ ਪੰਜਾਹ ਤੇ ਸੌ ਗ੍ਰਾਮ ਮਿਸ਼ਰੀ, ਪੰਜ ਚੀਜ਼ਾਂ ਨੇ, ਪੰਜ ਚੀਜ਼ਾਂ ਦਾ ਇਹ ਨੁਸਖਾ ਤਿਆਰ ਹੋ ਗਿਆ ਅੱਧਾ ਚਮਚ ਸੌਣ ਤੋਂ ਅੱਧਾ ਘੰਟਾ ਪਹਿਲਾਂ ਲੈ ਲਓ, ਤੁਹਾਨੂੰ ਐਸੀ ਨੀਂਦ ਆਊਗੀ, ਆਨੰਦ ਆਊਗਾ ਦੋ ਚਾਰ ਦਿਨ ਚ ਤੁਸੀਂ ਸੋਚੋਗੇ ਯਾਰ ਇੰਨੀ ਨੀਂਦ ਮੈਨੂੰ ਤਾਂ ਕਦੇ ਮੈਂ ਸੁੱਤਾ ਹੀ, ਤੁਸੀਂ ਜ਼ਿੰਦਗੀ 'ਚ ਉੱਦਾਂ ਨਹੀਂ ਸੁੱਤੇ ਹੋਗੇ, ਨਾ ਕੋਈ ਸੁਪਨਾ ਆਊਗਾ।
ਸੌ ਗ੍ਰਾਮ ਮਿਸ਼ਰੀ। ਜੀ। ਜੀ। ਅੱਛਾ, ਅੱਛਾ, ਪੂਰੀ sound sleep,
ਐਨ ਆਨੰਦ ਬਈ। Sound sleep, deep sleep, ਇੰਨਾ ਸੋਹਣਾ ਨੁਸਖਾ ਹੈ ਕਿ ਨੱਕ ਚ ਲਾਓ, ਰੋਗਨ ਪਾਓ, ਮਾਲਿਸ਼ ਕਰੋ, ਜਿਹੜੇ ਹੋਰ ਕੋੜ ਨੇ ਇਹ ਵੀ ਨਾਲ ਨਾਲ ਕਰੇ।
deep sleep ਆ। ਇੱਕ ਚੀਜ਼ ਮੈਂ ਬੋਰ ਇੱਥੇ ਜਾਂਦੇ ਜਾਂਦੇ ਇੱਕ ਨੁਸਖਾ ਜੋਤਿਸ਼ ਦਾ ਵੀ ਦੱਸਦਾ, ਤੁਸੀਂ ਕਹਿੰਦੇ ਸੀ ਸਰਲ, ਮੇਰੇ ਧਿਆਨ 'ਚ ਆ ਗਿਆ।
ਜੀ ਜੀ।
ਜਿਨ੍ਹਾਂ ਦਾ ਚੰਦਰਮਾ ਖਰਾਬ ਆ, ਮਨ ਦੇ ਰੋਗ ਦੀ,
ਜਿਹਨਾਂ ਨੂੰ ਮਨ ਦੇ ਰੋਗ, ਜਿਹਨਾਂ ਨੂੰ ਐਂਜ਼ਾਈਟੀ ਹੋ ਗਿਆ, ਐਂਜ਼ਾਈਟੀ ਹੋ ਗਈ।
ਹਾਂ ਨਾਲੇ ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਜਿਨ੍ਹਾਂ ਨੂੰ ਲੱਗਦਾ ਕਿ ਯਾਰ ਮੇਰੇ ਕੰਮ ਨਹੀਂ ਬਣਦੇ, ਉਹ ਅੱਜ ਤੋਂ ਹੀ ਮੇਰੀ ਗੱਲ ਨੋਟ ਕਰ ਲੈਣ ਕਿਉਂਕਿ ਚੌਥਾ ਘਰ ਫੋਰਥ ਹਾਊਸ ਕੁੰਡਲੀ ਦਾ ਮਾਤਾ ਨਾਲ ਰਿਲੇਟਡ ਆ, ਮਾਂ ਲੱਗਾ।
ਜੀ। ਜੀ, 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 ਮਾਂ, ਓਕੇ।
ਚੰਦਰਮਾ ਨੂੰ ਵੀ ਮਾਤਾ, ਮਾਤਾ ਨੂੰ ਰਿਪਰੈਜ਼ੈਂਟ ਵੀ ਕਰਦਾ।
ਅੱਛਾ, ਚੰਦਰਮਾ।
ਹਾਂ,
ਅੱਛਾ, ਮਾਂ ਤਾਂ ਨਹੀਂ ਲੱਗਿਆ ਪਿੱਛੇ?
ਨਹੀਂ, ਚਲੋ ਉਹ ਆਪਾਂ ਸ਼ਬਦ ਅਰਥ 'ਚ ਜਾਵਾਂਗੇ ਤਾਂ ਬਹੁਤ ਵਿਸ਼ਾ ਲੰਬਾ ਹੋ ਜਾਊ, ਮੈਂ ਥੋੜ੍ਹਾ ਜਿਹਾ ਸਰਲ 'ਚ ਦੱਸਦਾ ਵੀ ਜਿਨ੍ਹਾਂ ਨੂੰ ਲੱਗਦਾ ਕਿ ਯਾਰ ਮੇਰੇ ਕੰਮ ਨਹੀਂ ਬਣਦੇ, ਮੈਨੂੰ ਦਿਮਾਗੀ ਪਰੇਸ਼ਾਨੀ ਰਹਿੰਦੀ ਆ, ਹਮੇਸ਼ਾ ਵਿਚਾਰ ਚੱਲਦੇ ਰਹਿੰਦੇ ਨੇ, ਅੱਜ ਤੋਂ ਹੀ ਮਾਤਾ ਦੇ ਪੈਰ ਫੜ ਲੈਣ ਆਪਣੀ।
ਜੀ ਅੱਛਾ, ਘਰੇ ਹੀ?
ਘਰੇ ਹੀ।
ਇਹ ਤਾਂ ਕੋਈ ਜੋਤਸ਼ੀ ਦੱਸਦੇ ਨਹੀਂ, ਉਹ ਤਾਂ ਕਹਿੰਦੇ ਨਹੀਂ ਆਹ ਲਿਆਓ ਜੀ, ਐਂ ਦਾਨ ਕਰੋ ਜੀ, ਦਸ ਹਜ਼ਾਰ ਦਾ ਆਹ ਕਰੋ ਜੀ।
ਇਹੀ ਤਾਂ ਚੀਜ਼ ਆ ਵੈਸੇ, ਕਿਸੇ ਦਾਨ ਦੀ ਲੋੜ ਨਹੀਂ।
ਅੱਛਾ।
ਕੋਈ ਤੁਹਾਨੂੰ ਕੋਈ ਪੂਜਾ ਪਾਠ ਜੇ ਤੁਸੀਂ ਨਹੀਂ ਕਰ ਸਕਦੇ, ਮੈਂ ਕਿਹਾ ਬਿਲਕੁਲ ਕਰਨ ਦੀ ਲੋੜ ਨਹੀਂ।
ਯਾਰ ਇਹ ਤਾਂ ਬਹੁਤ ਵੱਡੀ ਗੱਲ ਆ।
ਮੇਰਾ ਦਾਅਵਾ ਹੈ ਤੁਸੀਂ ਅੱਜ ਤੋਂ ਹੀ ਆਪਣੀ ਮਾਂ ਮਾਂ ਨੂੰ ਪੁੱਛੋ, ਜੇ ਤੁਹਾਡੀ ਵੱਡੀ ਭੈਣ ਆ ਉਹਦੇ ਉਹਦੇ ਚਰਨ ਸਪਰਸ਼ ਕਰਨ ਲੱਗ ਜਾਓ ਤੁਸੀਂ।
ਘਰੇ ਜਿਹੜੀ ਮਾਤਾ ਆਪਣੀ ਮਾਂ ਹੈ ਉਹਨੂੰ ਉਹਨੂੰ ਪੂਜੋ ਹੈ, ਉਹ ਵੀ ਮਾਤਾ ਦੇ ਸਮਾਨ ਆ।
ਤੁਹਾ- ਮਾਤਾ ਵੀ ਕਿਸੇ ਦੀ ਨਹੀਂ ਹੈਗੀ, ਵੱਡੀ ਭੈਣ ਵੀ ਨਹੀਂ ਹੈਗੀ, ਆਂਢ ਗੁਆਂਢ 'ਚ ਕੋਈ ਬਜ਼ੁਰਗ ਔਰਤ ਆ, ਉਹਨੂੰ ਮਾਤਾ ਵਾਂਗ ਸਤਿਕਾਰ ਦੇਣ ਲੱਗ ਜਾਓ, ਤੁਹਾਡੇ ਕੰਮ ਬਣਨ ਲੱਗ ਜਾਣਗੇ, ਤੁਹਾਡੇ ਮਾਨਸਿਕ ਰੋਗ ਮੈਂ ਦਾਅਵੇ ਨਾਲ ਕਹਿਣਾ ਦੂਰ ਹੋਣ ਲੱਗ।
ਕਿਆ ਬਾਤ ਹੈ। ਅੱਛਾ, ਅੱਛਾ, ਹਾਂ ਤਾਂ ਇੰਨਾ ਸੌਖਾ ਕੰਮ ਯਾਰ, ਇਹ ਤਾਂ ਦੱਸਿਆ ਨਹੀਂ ਕਿਸੇ।
ਤੇ ਕਰੋ ਤਾਂ ਸਹੀ, ਇਹ ਕਰਨਾ ਪਊਗਾ। ਮਾਂ ਨੂੰ ਮਾਂ ਮਾਂ ਦੀ ਕਦਰ ਨਹੀਂ ਕਰਦੀ, ਨਹੀਂ ਤਾਂ ਨਹੀਂ ਤਾਂ ਐਂਜ਼ਾਈਟੀ।
ਅਸੀਂ ਦੇਖੋ ਸੁੱਖ ਸਾਧਨ ਸਾਰੇ ਪ੍ਰੋਵਾਈਡ ਕਰਾ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ, ਸਮਾਂ
ਪਰ ਉਹਦੇ ਨਾਲ ਸਮਾਂ ਬਿਤਾਉਣਾ, ਇਹ ਨਹੀਂ ਵੀ ਫਾਰਮੈਲਿਟੀ ਲਈ ਐ ਝੁੱਕ ਕੇ ਜੇ ਪੈਰੀ ਹੱਥ ਲਾਤੇ।
ਆਹੋ, ਅੱਜ ਕੱਲ੍ਹ ਤਾਂ ਇੱਥੇ ਗੁੱਡੇ ਬਸ ਐਂ ਜਿਹਾ ਬੰਦੇ ਨੇ ਮੱਟ। ਸਹੀ ਆ।
ਉਹ ਵੀ ਮੇਰਾ ਖਿਆਲ ਆ ਵੀ ਕਿਸੇ ਦਿਨ ਤਿਉਹਾਰ ਤੇ ਕਰਨ ਲੱਗ ਘਰੇ
ਆ ਆ ਮਦਰ ਡੇ ਕਿਉਂ ਬਣਿਆ? ਵੀ ਸਾਲ ਬਾਅਦ ਯਾਦ ਕਰ ਲਊ
ਮਾਤਾ। ਉਹ ਸਾਡੇ ਇੱਥੇ ਥੋੜਾ ਸੀ, ਸਾਡੇ ਤਾਂ ਸਵਖਤੇ ਉੱਠ ਕੇ ਮਾਤਰੀ ਦੇਵੋ ਭਵ, ਮਾਤਾ ਨੂੰ ਦੇਵਤਾ ਦਾ ਦਰਜਾ ਦਿੱਤਾ ਗਿਆ ਸਾਡੇ ਗ੍ਰੰਥਾਂ ਦੇ ਵਿੱਚ।
ਨਹੀਂ ਹੈ। ਕਿਆ ਬਾਤ।
ਮਾਤਰੀ ਦੇਵੋ ਭਵ, ਪਿਤਰੀ ਦੇਵੋ ਭਵ।
ਕਿਆ ਬਾਤ।
ਮਾਤਾ ਜੀ ਦਾ ਹੋਰ ਨਾਲ ਹੀ ਸੁਣ ਲਓ, ਸੂਰਯ ਸਾਰੇ ਗ੍ਰਹਿਾਂ ਦਾ ਰਾਜਾ ਕਿਹਾ ਗਿਆ
ਜੀ। ਹਾਂ।
ਜਿਹੜੇ ਜਿਹੜੇ ਰਾਜਨੀਤੀ 'ਚ ਨੇ ਬੰਦੇ ਨੂੰ, ਉਹ ਨੋਟ ਕਰ ਲੈਣ ਗੱਲ ਮੇਰੀ।
ਜੀ।
ਸਵੇਰੇ ਉੱਠ ਕੇ ਆਪਣੇ ਪਿਤਾ ਦੇ ਚਰਨ ਸਪਰਸ਼ ਕਰਦੇ ਨੇ, ਆਪਣੇ ਪਿਤਾ ਦੇ ਚਰਨਾਂ ਨੂੰ ਪੂਰਾ ਸਤਿਕਾਰ ਨਾਲ ਰੱਖਦੇ ਨੇ, ਆਪਣੇ ਪਿਤਾ ਦਾ ਸਤਿਕਾਰ ਕਰਦੇ ਨੇ ਔਰ ਰਾਜਨੀਤੀ ਦੇ ਵਿੱਚ ਟੌਪ ਤੇ ਜਾ ਸਕਦੇ।
ਜੀ। ਹਾਂ, ਇਹ ਯਾਨੀ ਜਿਨ੍ਹਾਂ ਦੇ ਫਾਦਰ ਨਹੀਂ ਹੈਗੇ, ਫਾਦਰ
ਅਸੀਂ ਪਿਤਾ ਸਮਾਨ ਉਹਨਾਂ ਦਾ ਸਹੁਰਾ ਹੋ ਸਕਦਾ।
ਜੀ, ਅੱਛਾ, ਹਾਂ। ਹੁਣ ਅੱਜ ਕੱਲ੍ਹ ਤਾਂ ਜੇ ਕੋਈ ਫਾਦਰ ਨਹੀਂ ਹੈਗਾ ਜਾਂ ਸਹੁਰੇ ਦੇ ਪੈਰੀ ਹੱਥ ਵੀ ਲਾਉਂਦਾ ਤਾਂ ਥੋੜਾ ਦੂਜੇ ਲੋਕ ਸਮਝਦੇ ਨੇ, ਲੋਕ ਵੀ ਮਾਰਨ ਲੱਗ ਗਏ।
ਹਾਂ, ਚਲੋ ਉਹ ਆਪਣਾ ਆਪਣਾ ਸਭ ਦਾ ਹਿਸਾਬ ਆ, ਪਰ ਸਹੁਰਾ ਵੀ ਨਹੀਂ ਹੈਗਾ, ਪਿਤਾ ਵੀ ਨਹੀਂ ਹੈਗਾ, ਪਿਤਾ ਸਮਾਨ ਕੋਈ ਬਜ਼ੁਰਗ ਆ।
ਜੀ।
ਜਦੋਂ ਪਿਤਾ ਸਮਾਨ ਕਿਸੇ ਬਜ਼ੁਰਗ ਦੀ ਕੋਈ ਸੇਵਾ ਕਰੂਗਾ ਤਾਂ ਬ੍ਰਹਿਸਪਤੀ ਵੀ ਸਟਰੋਂਗ ਹੋ ਜਾਊਗਾ।
ਅੱਛਾ, ਇਹ ਤਾਂ ਬੜਾ ਸਿਰ ਤੋਂ
ਹਾਂ, ਉਹਨੂੰ ਗਿਆਨ ਵੀ ਆਉਣ ਲੱਗ ਜਾਊਗਾ।
ਬੰਦਾ ਕਹਿੰਦਾ।
ਉਹਨੂੰ ਦੇਖੋ, ਜੇ ਰਾਜਨੀਤਿਕ ਰਾਜਨੀਤੀ ਚ ਨਹੀਂ ਵੀ ਹੈਗਾ ਉਹਨੂੰ ਗ- ਕੋਈ ਵੀ ਗ੍ਰਹਿ ਤੰਗ ਕਰ ਰਿਹਾ ਆਪਣੇ ਪਿਤਾ ਦੇ ਉਹਦੇ ਨਾਲ ਸੂਰਜ ਸਾਰੇ ਗ੍ਰਹਿਾਂ ਦਾ ਰਾਜਾ, ਜਿਹਦੇ ਸੂਰਜ ਠੀਕ ਕਰ ਲਿਆ ਉਹਦੇ ਸਾਰੇ ਗ੍ਰਹਿ ਠੀਕ ਹੋ ਜਾਣ।
ਜੀ, ਜੀ, ਇਹ ਤਾਂ ਮੈਂ ਕਹਿੰਦਾ ਇਹ ਤਾਂ ਕਮਾਲ ਦੀ ਚੀਜ਼।
ਪਰ ਕਿਤੇ ਨਹੀਂ ਜਾਣਾ, ਕੋਈ ਟੋਟਕਾ ਨਹੀਂ ਕਰਨਾ, ਕੋਈ ਪਾਠ ਨਹੀਂ ਕਰਾਉਣਾ, ਕੋਈ ਪੂਜਾ ਨਹੀਂ ਕਰਨੀ, ਕੁਝ ਨਹੀਂ ਕਰਨਾ।
ਕਿਆ ਬਾਤ।
ਤੁਸੀਂ ਆਪਣੇ ਪਿਤਾ ਦੇ ਪਿਤਾ ਦਾ ਸਤਿਕਾਰ ਕਰਨ ਲੱਗ ਪਏ।
ਇਹ ਤਾਂ ਬਹੁਤ ਵੱਡੀ ਗੱਲ ਦੱਸਤੀ ਤੁਸੀਂ ਨੇ ਵੀ ਘਰੇ ਕੋਈ ਪੈਸਾ ਵੀ ਨਹੀਂ ਖਰਚਣਾ, ਪ੍ਰੇਮ ਕਿੰਨਾ ਕਹੂ, ਇਤਫਾਕ।
ਕੁਛ ਕੋਈ ਪੈਸਾ, ਹਾਂ, ਹਾਂ, ਉਹਦਾ ਆਸ਼ੀਰਵਾਦ ਜਦੋਂ ਉਹਦੇ ਦਿਲ ਚੋਂ ਆ ਗਿਆ ਨਾ ਆਸ਼ੀਰਵਾਦ,
ਤੁਹਾਡਾ ਹੀ ਆਪ ਆਪ ਬੈਠਾ ਬੜਾ ਸਰ ਜਾਂਦਾ।
ਬਿਲਕੁਲ। ਜਦੋਂ ਪਿਤਾ ਦੀ, ਜਦੋਂ ਮਾਤਾ ਦੀ ਅਸੀਸ ਨਿਕਲ ਕੇ ਆ ਗਈ ਨਾ, ਦੋਵੇਂ ਹੱਥ ਰੱਖ ਕੇ ਉਹਨੇ ਕਿਤੇ ਕਹਿਤਾ ਵੀ ਜਾ ਤੇਰਾ ਬੇੜਾ ਪਾਰ ਆ, ਉਹ ਫਿਰ ਬੇੜਾ ਪਾਰ।
ਕਿਆ ਬਾਤ। ਤੇ ਸੱਚ ਤੇ ਤਾਂ ਇਹ ਤਾਂ ਬਿਲਕੁਲ ਇਹ ਬੱਤਿਆ ਹੀ ਹੋਈ ਗੱਲ ਆ।
ਮੈਂ ਤਾਂ ਕਿਤੇ ਨਾ ਕਿਤੇ ਚਲੋ ਜਿੱਥੇ ਵੀ ਅੱਜ ਪਹੁੰਚੇ ਆ, ਮਾਤਾ ਪਿਤਾ ਦਾ ਦੁਆਵਾਂ ਹੀ ਮੰਨਦਾ ਮੈਂ ਤਾਂ, ਉਹਨਾਂ ਦੀ ਦੁਆ ਇਹ ਕੋਈ ਵੀ ਲੈ ਸਕਦਾ, ਫ੍ਰੀ ਚ ਨਹੀਂ, ਪਰ ਸਮਝਣ ਦੀ ਲੋੜ ਆ, ਅਸੀਂ ਤਾਂ ਕਮੀਆਂ ਦੇਖੀ ਜਾਂਦੇ ਹਾਂ।
ਹਾਂ, ਅੱਜ ਕੱਲ੍ਹ ਚਲੋ ਉਹ ਉਹ ਉਧਰ ਆਪਾਂ ਨੂੰ
ਚਲੋ ਆਪਾਂ ਲੱਗੀ ਆ।
Vaid Shiv Kumar Sood, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।